ਸਿਟੀ ਥਾਣਾ ਬਲਾਚੌਰ ਪੁਲਿਸ ਨੇ 100 ਗ੍ਰਾਮ ਅਫੀਮ ਸਮੇਤ ਦੋ ਆਰੋਪੀਆਂ ਨੂੰ ਕੀਤਾ ਕਾਬੂ। ਜਾਣਕਾਰੀ ਦਿੰਦੇ ਹੋਏ ਸਿਟੀ ਥਾਣਾ ਬਲਾਚੌਰ ਦੇ ਇੰਸਪੈਕਟਰ ਸਤਨਾਮ ਸਿੰਘ ਨੇ ਦੱਸਿਆ ਕਿ ਇੱਕ ਆਰੋਪੀ ਦਾ ਨਾਮ ਅਨਿਲ ਪੁੱਤਰ ਧੀਰ ਸਿੰਘ ਵਾਸੀ ਧਰਮਪੁਰ, ਥਾਣਾ ਬਸੋਲੀ, ਜ਼ਿਲ੍ਹਾ ਬਦਾਯੂ, ਯੂਪੀ, ਹਾਲ ਵਾਸੀ ਮਹਿੰਦੀਪੁਰ, ਥਾਣਾ ਸਿਟੀ ਬਲਾਚੌਰ ਅਤੇ ਮੁਕੇਸ਼ ਸਿੰਘ ਪੁੱਤਰ ਚੰਦਰਪਾਲ ਵਾਸੀ ਅਲੀਗੰਜ, ਥਾਣਾ ਅਲੀਗੰਜ, ਜ਼ਿਲ੍ਹਾ ਬਰੇਲੀ, ਹਾਲ ਵਾਸੀ ਗੋਹਨ ਰੋਡ ਨਜ਼ਦੀਕ ਕਟਾਰੀਆ ਹਸਪਤਾਲ ਨੂੰ ਕਾਬੂ ਕਰਕੇ 100 ਗ੍ਰਾਮ ਅਫੀਮ ਉਹਨਾਂ ਕੋਲੋਂ ਬਰਾਮਦ ਕੀਤੀ ਹੈ, ਜਿਸ ਤਹਿਤ ਉਹਨਾਂ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹਨਾਂ ਵਿੱਚ ਦੱਸਣਯੋਗ ਹੈ ਕਿ ਇੱਕ ਕੁਲਚਿਆਂ ਦੀ ਰੇਹੜੀ ਲਗਾ ਰਿਹਾ ਹੈ ਤੇ ਦੂਜਾ ਬਿਲਡਿੰਗ ਦੀ ਰਿਪੇਅਰ ਦਾ ਕੰਮ ਕਰਦਾ ਹੈ।
ਦੋ ਮੁਲਜ਼ਮ ਫੜੇ ਆ, ਇਹਨਾਂ ਤੋਂ ਕਿਆ ਬਰਾਮਦ ਕੀਤੀ ਗਈ ਜਾਣਕਾਰੀ ਸਾਂਝੀ ਕਰੋ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS, SSP ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ DSP sub division Balachaur ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਮਿਲੇ ਨਿਰਦੇਸ਼ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਪਿਛਲੇ ਇੱਕ ਮਹੀਨੇ ਤੋਂ ਸਾਨੂੰ ਡਿਊਟੀਆਂ ਸਾਡੇ ਅਫਸਰ ਸਾਹਿਬਾਨ ਨੇ ਲਾਈਆਂ ਸੀ, ਜਿਸ ਦੇ ਤਹਿਤ ਮਾੜੇ ਨਸ਼ਾ ਕਰਨ ਵਾਲੇ ਅਤੇ ਨਸ਼ਾ ਵੇਚਣ ਵਾਲੇ ਜਿਹੜੇ ਆ ਵਿਅਕਤੀ, ਉਹਨਾਂ ਤੇ ਨਜ਼ਰ ਸਖਤੀ ਨਾਲ ਰੱਖੀ ਜਾ ਰਹੀ ਸੀ ਤੇ ਜਿਸ ਦੇ ਤਹਿਤ ਸਾਡੇ ਕੱਲ ਥਾਣਾ ਤੋਂ ਐਸਆਈ ਭੂਸ਼ਣ ਲਾਲ ਜੀ ਆਪਣੀ ਪੁਲਿਸ ਪਾਰਟੀ ਸਮੇਤ ਮੈਕਡੀ ਔਰ ਹੋਰ ਜਿਹੜੇ ਕਿੰਗ ਬਰਗਰ ਦੇ ਵਿੱਚ ਉਧਰ ਮਹਿਤਪੁਰ ਠੇਰੀ ਮੋੜ ਤੇ ਪੈਟਰੋਲਿੰਗ ਕਰ ਰਹੇ ਸੀਗੇ ਤੇ ਜਿੱਥੇ ਇਹਨਾਂ ਨੂੰ ਦੋ ਨੌਜਵਾਨ ਜਿਹੜੇ ਆ ਉਹ ਮੋਟਰਸਾਈਕਲ ਸਵਾਰ ਸਾਹਮਣੇ ਤੋਂ ਦਿਖਾਈ ਦਿੱਤੇ ਆਉਂਦੇ, ਜਿਨ੍ਹਾਂ ਨੇ ਪੁਲਿਸ ਪਾਰਟੀ ਨੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਉਹਨਾਂ ਨੂੰ ਰੋਕਿਆ ਤੇ ਉਹਨਾਂ ਦੇ ਪਾਸ ਜੋ ਵੀ ਨਸ਼ੀਲਾ ਕੋਈ ਆਪਣੇ ਭਾਰੀ ਲਿਫਾਫਾ ਸੀ ਵਜਨਦਾਰ, ਉਹ ਉਹਨਾਂ ਨੇ ਇਹਨਾਂ ਨੂੰ ਦੇਖ ਕੇ ਮੋਟਰਸਾਈਕਲ ਤੋਂ ਸੁੱਟਤਾ। ਫਿਰ ਉਹਨਾਂ ਦੇ ਨਾਮ ਪਤੇ ਇਹਨਾਂ ਨੇ ਪਤਾ ਕੀਤੀ, ਜਿਨ੍ਹਾਂ ਵਿੱਚੋਂ ਮੋਟਰਸਾਈਕਲ ਚਾਲਕ ਨੇ ਆਪਣਾ ਨਾਮ ਅਨਿਲ ਪੁੱਤਰ ਧੀਰ ਸਿੰਘ ਵਾਸੀ ਧਰਮਪੁਰਾ, ਥਾਣਾ ਬਸੋਲੀ, ਜ਼ਿਲ੍ਹਾ ਬਦਾਊਂ, ਯੂਪੀ, ਜਿਹੜਾ ਕਿ ਹੁਣ ਇਸ ਸਮੇਂ ਮਹਿੰਦੀਪੁਰ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਿਹਾ, ਤੇ ਦੂਸਰਾ ਇਹਦੇ ਨਾਲ ਲੜਕਾ ਸੀਗਾ, ਉਹ ਮੁਕੇਸ਼ ਸਿੰਘ ਪੁੱਤਰ ਚੰਦਰਪਾਲ, ਵਾਸੀ ਅਲੀਗੰਜ, ਥਾਣਾ ਅਲੀਗੰਜ ਤੇ ਬਰੇਲੀ ਦਾ ਇਹ ਰਹਿਣ ਵਾਲਾ। ਇਹ ਗੋਹੂੰ ਰੋਡ ਤੇ ਬਲਾਚੌਰ ਜਿਹੜਾ ਹੈ ਇਹ ਰਹਿ ਰਿਹਾ। ਦੋਨੋਂ ਅਲੱਗ-ਅਲੱਗ। ਜਿਹੜਾ ਅਨਿਲ ਕੁਮਾਰ ਆ, ਇਹ ਕੰਸਟਰਕਸ਼ਨ ਦਾ ਕੰਮ ਕਰਦਾ ਹੈ, ਬਾਥਰੂਮਾਂ ਦਾ, ਰਿਪੇਅਰ ਵਗੈਰਾ ਦਾ, ਤੇ ਜਿਹੜਾ ਮੁਕੇਸ਼ ਸੀਗਾ ਉਹ ਕੁਲਚਿਆਂ ਵਗੈਰਾ ਦੇ ਜਿਹੜੀ ਰੇਹੜੀ ਲਗਾਉਂਦਾ ਹੈ। ਪਹਿਲਾਂ ਇਹ ਇੱਥੇ ਬਲਾਚੌਰ ਲਾਉਂਦਾ ਸੀ ਤੇ ਅੱਜ ਕੱਲ੍ਹ ਇਹ ਮੋਤੋ ਮੋੜ ਦੇ ਲਾਗੇ ਛਾਗੇ ਆਪਣੀ ਜਿਹੜੀ ਇਹ ਰੇਹੜੀ ਲਗਾ ਰਿਹਾ। ਇਹਨਾਂ ਨੂੰ ਜਦੋਂ ਕਾਬੂ ਕੀਤਾ ਤੇ ਇਹਨਾਂ ਵੱਲੋਂ ਸੁੱਟੇ ਹੋਏ ਜਿਹੜਾ ਲਿਫਾਫਾ ਦੀ ਤਲਾਸ਼ੀ ਜਿਹੜੀ ਆ ਉਹ ਪੁੱਛਣਾ ਜੀ ਉਹ ਕੀਤੀ ਗਈ ਤੇ ਉਸ ਵਿੱਚੋਂ ਅਫੀਮ ਬਰਾਮਦ ਹੋਈ, ਜੋ ਇਹਨਾਂ ਨੇ ਆਪਣਾ ਉਸ ਦਾ ਵਜ਼ਨ ਕੀਤਾ ਤੇ ਉਹ 100 ਗ੍ਰਾਮ ਸੀ।
ਸਰ, ਇਹ ਜਿਹੜੇ
ਇਹਦੀ ਪੁੱਛਗਿੱਛ ਦੌਰਾਨ ਇਹਨੇ ਦੱਸਿਆ ਕਿ ਇਹ ਬੰਦਾ ਪਿੱਛੇ ਜਿਹੜਾ ਆ ਯੂਪੀ ਨੂੰ ਆਪਣੇ ਬਿਲੋਂਗ ਕਰਦਾ ਆ, ਬਰੇਲੀ ਸਾਈਡ ਨੂੰ, ਤੇ ਉੱਥੇ ਕੁਝ ਏਰੀਏ ਦੇ ਵਿੱਚ ਇਹਨਾਂ ਦੇ ਜਿਹੜੇ ਪੁਰਾਣੇ ਉਧਰ ਦੇ ਹੈਗੇ ਆ ਫੈਮਿਲੀ ਵਰਕਰ ਨੇ, ਉਹ ਖੇਤਾਂ ਖੂਤਾਂ 'ਚ ਕੰਮ ਕਰਦੇ ਜਾ ਕੇ, ਜਿੱਥੇ ਅਫੀਮ ਦੀ ਕੁਝ ਏਰੀਆ 'ਚ ਖੇਤੀ ਅਲਾਓ ਹੈਗੀ ਆ। ਤੇ ਉੱਥੋਂ ਇਹ ਕੁਛ ਨਾ ਕੁਛ ਥੋੜਾ ਬੱਚਤ ਕਰਕੇ ਉਹਦੀ ਜੋੜ ਕੇ ਇਹ ਪੰਜਾਬ 'ਚ ਇੱਥੇ ਲੈ ਆਉਂਦੇ ਆ, ਤੇ ਜਿਹੜੇ ਇੱਥੇ ਵੀ ਕੁਝ ਜ਼ਰੂਰਤਮੰਦ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇਹ ਮਹਿੰਗੇ ਭਾਅ ਵੇਚ ਦਿੰਦੇ ਆ।
ਸਰ, ਜਿਹੜੇ ਦੋ ਆਰੋਪੀ ਫੜੇ, ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮਾ ਹੈ ਜਾਂ ਇਹਦੇ ਬਾਰੇ ਕੁਛ ਹੈ?
ਦੋਨਾਂ ਦੇ ਖਿਲਾਫ ਤਿੰਨ ਤਿੰਨ ਮੁਕੱਦਮੇ ਜਿਹੜੇ ਦਰਜ ਹੈਗੇ ਆ। ਇੱਕ ਐਨਡੀ ਦੇ ਤਹਿਤ ਹੈਗੇ ਆ ਤਿੰਨ ਚਾਰ ਮੁਕੱਦਮੇ ਤੇ ਤਿੰਨ ਚਾਰ ਮੁਕੱਦਮੇ ਇਹਨਾਂ ਦੇ ਲੜਾਈਆਂ ਦੇ ਇਹਨਾਂ ਦੇ ਖਿਲਾਫ ਦਰਜ ਹੈ।
ਅਗਲੀ ਤਫਤੀਸ਼
ਤਫਤੀਸ਼ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਅਗਲੀ ਕਾਰਵਾਈ ਆ, ਹੋਰ ਵੀ ਜਿਹੜੀ ਇਹਨਾਂ ਨਾਲ ਜੁੜੇ ਹੋਏ ਬੰਦੇ ਆ, ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪੰਜਾਬ ਦੇ ਵਿੱਚ ਜ਼ਿਆਦਾਤਰ ਪ੍ਰਵਾਸੀ ਜਿਹੜੇ ਹੈਗੇ, ਉਹ ਜ਼ਿਆਦਾਤਰ ਕ੍ਰਾਈਮ ਕਰਦੇ ਨੇ। ਉਹਨਾਂ ਲਈ ਕੀ ਰეკਮੈਂਡ ਕਰੋਗੇ ਪੁਲਿਸ ਵੈਰੀਫਿਕੇਸ਼ਨ?
ਦੇਖੋ, ਇਹ ਤਾਂ ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਕਸਬੇ ਦੇ ਜਿਹੜੇ ਨਾਗਰਿਕ ਲੋਕ ਨੇ, ਉਹਨਾਂ ਨੂੰ, ਵਸਿੰਦੇ ਨੇ ਬਲਾਚੌਰ ਦੇ, ਜਿਹੜੇ ਇਹਨਾਂ ਨੂੰ ਰੈਂਟ ਤੇ ਕਮਰੇ ਕਿਰਾਏ ਦਿੰਦੇ ਆ, ਇਹ ਤਾਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਵਾਰ-ਵਾਰ ਕਹਿ ਚੁੱਕੇ ਹਾਂ ਕਿ ਤੁਸੀਂ ਆਪਣੇ ਜਿਹੜੇ ਪ੍ਰਵਾਸੀ ਰੱਖੇ ਹੋਏ ਆ, ਇਹਨਾਂ ਦੀ ਬਕਾਇਦਾ ਪ੍ਰੋਪਰ ਜਿਹੜੀ ਆ ਪੁਲਿਸ ਰਾਹੀਂ ਵੈਰੀਫਿਕੇਸ਼ਨ ਕਰਾਓ, ਤਾਂ ਕਿ ਇਹਨਾਂ ਦੇ ਜਿਹੜਾ ਕਰੈਕਟਰ ਔਰ ਚਰਿੱਤਰ ਬਾਰੇ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦੀ ਫੈਮਿਲੀ ਨੂੰ ਇਹ ਬਿਲੋਂਗ ਕਰਦੇ ਆ। ਥੋੜੇ ਜਿਹੇ ਕਿਰਾਏ ਦੇ ਲਾਲਚ ਵਿੱਚ ਅਸੀਂ ਇਦਾਂ ਦੇ ਜਰਾਇਮ ਪੇਸ਼ਾ ਜਿਹੜੇ ਲੋਕ ਆ, ਉਹਨਾਂ ਨੂੰ ਅਸੀਂ ਇੱਥੇ ਰੱਖ ਲੈਂਦੇ, ਪਨਾਹ ਦਿੰਦੇ ਆ, ਤੇ ਉਹ ਹੌਲੀ ਹੌਲੀ ਸਾਡੇ ਵੀ ਜਿਹੜੇ ਸਮਾਜ ਦੇ ਜਿਹੜੇ ਲੋਕ ਆ, ਇਹਨਾਂ ਨੂੰ ਜੋੜ ਕੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੰਦੇ ਆ, ਜੋ ਕਿ ਬਹੁਤ ਮਾੜੀ ਗੱਲ ਹੈ।
ਆਧਾਰ ਕਾਰਡ ਇਹਨਾਂ ਦੇ ਇੱਥੇ ਦੇ ਬਣੇ ਆ?
ਇਹ ਪਿਛਲੇ 15-20 ਸਾਲ ਤੋਂ ਰਹਿ ਰਹੇ ਜੀ ਪੰਜਾਬ ਦੇ ਵਿੱਚ। ਇਹਨਾਂ ਦੇ ਪਹਿਲਾਂ ਬਜ਼ੁਰਗ ਆਏ ਸੀਗੇ, ਫਿਰ ਇਹ ਕਾਫੀ ਦੇਰ ਤੋਂ ਖੁਦ ਇਹ ਲੜਕੇ ਦੋਨੋਂ ਜਿਹੜੇ ਆ ਉਹ ਪੰਜਾਬ ਦੇ ਬਾਜ਼ਾਰਾਂ 'ਚ ਇੱਥੇ ਬਲਾਚੌਰ ਦੇ ਵਿੱਚ ਫਿਰ ਤੁਰ ਕੇ ਕੰਮ ਕਰਦੇ ਆ। ਤੇ ਇਹ ਜਿਹੜਾ ਲੜਕਾ ਮੁਕੇਸ਼ ਸੀ, ਇਸ ਤੋਂ ਪਹਿਲਾਂ ਵੀ ਇੱਥੇ ਸਾਡੇ ਥਾਣੇ ਬਲਾਚੌਰ 'ਚ ਅਫੀਮ ਦਾ ਪਰਚਾ ਇੱਥੇ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਜਿਹੜੀ।
ਘਰ ਸਾਈਡ ਲੈ ਗਿਆ ਤੇ ਫਿਰ ਵੀ ਇਹਦੀ ਇਹ ਜਿਹੜੀ ਸਾਡੇ ਕੋਲ ਇਨਪੁਟ ਸੀਗੀ ਕਿ ਇਹ ਬੰਦਾ ਇਸ ਤਰ੍ਹਾਂ ਦੀ ਕ੍ਰਾਈਮ ਕਰ ਰਿਹਾ ਤੇ ਇਹ ਤੇ ਨਜ਼ਰ ਰੱਖੀ ਹੋਈ ਸੀ, ਤੇ ਸਾਨੂੰ ਮੁਖਬਰ ਦੀ ਮਿਲੀ ਇਤਲਾਹ ਮੁਤਾਬਕ ਸਾਨੂੰ ਇਹਦੇ ਤੋਂ ਬਰਾਮਦਗੀ ਦੀ ਕਾਮਯਾਬੀ ਮਿਲੀ।